ਬਾਕੀ ਇੱਥੋਂ ਜੋੜ ਲਾ ਦਿੰਦੇ ਆ, ਜੋੜ ਦਿੰਦੇ ਹੁੰਦੇ ਆ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਪਾਂ ਆ ਗਏ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਕਿ ਟ੍ਰੇਨ ਦੇ ਡੱਬਿਆਂ ਨੂੰ ਇੰਜਨ ਨਾਲ ਕਿਵੇਂ ਜੋੜਿਆ ਜਾਂਦਾ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆਏ ਹਾਂ ਟ੍ਰੇਨ ਦੇ ਇੰਜਨ ਦੀ। ਇਹ ਹੈਗਾ Indian railway ਦਾ ਇੰਜਨ, ਜਿਹੜਾ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ। ਤੇ ਇਹ ਟ੍ਰੇਨ ਇੱਧਰੋਂ ਆਈ ਤੀ, ਇਹਦੇ ਮੂਹਰੋਂ ਇੰਜਨ ਕੱਢ ਕੇ ਹੁਣ ਇੱਧਰਲੀ ਸਾਈਡ ਜੋੜਿਆ ਜਾ ਰਿਹਾ ਤੇ ਟ੍ਰੇਨ ਇੱਧਰ ਨੂੰ ਵਾਪਸ ਜਾਊਗੀ। ਤੇ ਇਹ ਇੰਜਨ ਨੂੰ ਕਿਵੇਂ ਟ੍ਰੇਨ ਨਾਲ ਜੋੜਿਆ ਜਾਊਗਾ, ਇਹ ਤੁਹਾਨੂੰ ਆਪਾਂ ਸਾਰਾ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਟ੍ਰੇਨ ਦੇ ਇੰਜਨ ਦੇ ਦੋਨੋਂ ਸਾਈਡ ਡਰਾਈਵਰ ਬੈਠ ਸਕਦਾ, ਇੱਧਰ ਵੀ ਡਰਾਈਵਰ ਬੈਠੂਗਾ ਤੇ ਉੱਧਰ ਵੀ ਡਰਾਈਵਰ ਬੈਠੂਗਾ। ਹੁਣ ਇਹਨੇ ਟ੍ਰੇਨ ਨੂੰ ਇੱਧਰ ਨੂੰ ਜਾਣਾ ਤਾਂ ਆਹ ਡਰਾਈਵਰ ਵਾਲਾ ਹੁਣ ਜਿਹੜਾ ਕੈਬਨ ਇਹ ਚਾਲੂ ਕਰਤਾ ਤੇ ਦੂਜਾ ਕੈਬਨ ਇਹਨੇ ਬੰਦ ਕਰਤਾ। ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਇੰਜਨ ਨੂੰ ਕਿਵੇਂ ਟ੍ਰੇਨ ਦੇ ਡੱਬਿਆਂ ਨਾਲ ਜੋੜਦੇ ਆ ਤੇ ਕੀ ਸਾਰਾ ਪ੍ਰੋਸੈਸ ਹੁੰਦਾ, ਆਪਾਂ ਤੁਹਾਨੂੰ ਸਾਰਾ ਦਿਖਾਉਂਦੇ ਆ। ਬਾਕੀ ਇਹ ਸਾਰਾ ਇੰਜਨ ਆ ਤੇ ਐਵੇਂ ਦੀ ਇੰਜਨ ਦੀ ਲੁੱਕ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਰਾ ਇੰਜਨ ਜਿਹੜਾ ਟ੍ਰੇਨ ਨਾਲ ਜੋੜ ਰਹੇ ਨੇ, ਕਿਵੇਂ ਜੋੜਿਆ ਜਾਂਦਾ। ਆਜੋ।
ਬਾਕੀ ਆ ਇੱਥੋਂ ਕਰੰਟ ਲੈਂਦੀ ਹੈ ਇਹ।
ਟ੍ਰੇਨ ਦੇ ਇੰਜਨ ਨੂੰ ਹੁਣ ਡੱਬਿਆਂ ਨਾਲ ਜੋੜਨ ਦਾ ਪ੍ਰੋਸੈਸ ਸ਼ੁਰੂ ਹੋ ਗਿਆ ਤੇ ਐਵੇਂ ਦਾ ਸਾਰਾ ਪ੍ਰੋਸੈਸ ਹੁੰਦਾ। ਹੁਣ ਇਹ ਪ੍ਰੋਸੈਸ ਸ਼ੁਰੂ ਹੋ ਗਿਆ, ਹੁਣ ਇੰਜਨ ਨੂੰ ਟ੍ਰੇਨ ਦੇ ਡੱਬਿਆਂ ਨਾਲ ਜੋੜਿਆ ਜਾ ਰਿਹਾ। ਬਾਕੀ ਤੁਸੀਂ ਦੇਖ ਸਕਦੇ ਹੋ।
ਬਾਕੀ ਇੱਥੋਂ ਜੋੜ ਲਾ ਦਿੰਦੇ ਆ, ਜੋੜ ਦਿੰਦੇ ਹੁੰਦੇ ਆ। ਲਓ ਜੀ, ਡੱਬਾ ਜੋੜ ਜੋੜ ਲਾ ਤਾ। ਲਓ ਜੀ, ਜੋੜਤਾ ਉੱਧਰ। ਹੁਣ ਉੱਧਰੋਂ ਪਰਲੀ ਸਾਈਡ ਚਲਾਉਣਗੇ, ਹੁਣ ਪਰਲੀ ਸਾਈਡ। ਬਾਕੀ ਇਹ ਸਾਰੀ ਟ੍ਰੇਨ।
ਆਪਾਂ ਤੁਹਾਨੂੰ ਦਿਖਾਇਆ ਕਿ ਟ੍ਰੇਨ ਦੇ ਇੰਜਣ ਨੂੰ ਡੱਬੇ ਨਾਲ ਕਿਵੇਂ ਜੋੜਿਆ ਜਾਂਦਾ ਤੇ ਟ੍ਰੇਨ ਆਪਣੀ ਮੰਜ਼ਿਲ ਵੱਲ ਚੱਲ ਪਈ ਆ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।